ਹਾਂਜੀ, ਅੱਜ ਆਪਾਂ ਬਣਾਵਾਂਗੇ ਭਰਮੇ ਕਰੇਲੇ ਅਤੇ ਆਪਾਂ ਇਸ ਤਰ੍ਹਾਂ ਬਣਾਵਾਂਗੇ ਕਿ ਆਪਾਂ ਟਾਈਮ ਵੀ ਜ਼ਿਆਦਾ ਨਹੀਂ ਲਾਵਾਂਗੇ ਅਤੇ ਆਪਾਂ ਪੁਰਾਣੇ ਤਰੀਕੇ ਨਾਲ ਬਣਾਵਾਂਗੇ ਅਤੇ ਬਹੁਤ ਵਧੀਆ ਬਣਾਵਾਂਗੇ ਅਤੇ ਕਰੇਲੇ ਆਪਣੇ ਜਿਹੜੇ ਉਹ ਕੌੜੇ ਵੀ ਨਹੀਂ ਹੋਣਗੇ ਅਤੇ ਜੇ ਬੱਚੇ ਨਹੀਂ ਖਾਂਦੇ ਤਾਂ ਉਹ ਵੀ ਖਾਣਗੇ ਇਹਨੂੰ ਅਤੇ ਤੁਸੀਂ ਵਾਰ-ਵਾਰ ਇਸੇ ਤਰੀਕੇ ਨਾਲ ਬਣਾਉਣਾ ਪਸੰਦ ਕਰੋਗੇ ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਅਤੇ ਦੇਖੋ, ਜਿਹੜੇ ਕਰੇਲੇ ਨੇ ਆਪਾਂ ਨੇ ਇਹ ਧੋ ਕੇ ਸੁਕਾ ਲਏ ਅਤੇ ਆਪਾਂ ਹੁਣ ਇਹਨਾਂ ਨੂੰ ਘਰੂੜਾਂਗੇ। ਆਪਾਂ ਨੇ ਹਲਕਾ ਹਲਕਾ ਘਰੂੜਨਾ ਕਿਉਂਕਿ ਆਪਾਂ ਨੇ ਧੋਏ ਹੋਏ ਨੇ ਇਹ ਪਹਿਲਾਂ ਹੀ, ਹੈ ਨਾ। ਜ਼ਿਆਦਾ ਨਹੀਂ ਆਪਾਂ ਨੇ ਇਹਨਾਂ ਨੂੰ ਘਰੂੜਨਾ ਹੈਗਾ ਅਤੇ ਆਪਾਂ ਸਾਰੇ ਕਰੇਲੇ ਘਰੂੜ ਲੈਣੇ ਨੇ ਜੀ। ਦੇਖੋ, ਹੁਣ ਆਪਾਂ ਇਹਨਾਂ ਨੂੰ ਨਮਕ ਲਾਵਾਂਗੇ ਚੰਗੀ ਤਰ੍ਹਾਂ ਅਤੇ ਆਪਾਂ ਨੇ ਨੂਣ ਲਾ ਕੇ ਸਾਰੇ ਕਰੇਲਿਆਂ 'ਤੇ ਇਸ ਤਰ੍ਹਾਂ ਆਪਾਂ ਨੇ ਮਤਲਬ ਕਿ ਐਨ ਹੱਥ ਨਾਲ ਲਾਉਣਾ ਚੰਗੀ ਤਰ੍ਹਾਂ ਮਲ ਕੇ ਅਤੇ ਆਪਾਂ ਨੂਣ ਲਾ ਕੇ ਜਿਹੜਾ ਇਹਨਾਂ ਨੂੰ ਆਪਾਂ ਇੱਕ ਸਾਈਡ ਰੱਖ ਦਾਂਗੇ। ਜੇ ਤੁਸੀਂ ਜ਼ਿਆਦਾ ਮਤਲਬ ਕਿ ਹੈ ਨਾ ਪੰਜ ਸੱਤ ਮਿੰਟ ਤੁਸੀਂ ਧੁੱਪ 'ਚ ਵੀ ਰੱਖ ਸਕਦੇ ਹੋ, ਨਹੀਂ ਵੈਸੇ ਹੀ ਅੰਦਰ ਰੱਖ ਲਓ, ਇਹਨੇ ਤਾਂ ਵੀ ਪਾਣੀ ਛੱਡ ਦੇਣਾ ਕਰੇਲਿਆਂ ਨੇ। ਅਤੇ ਹੁਣ ਆਪਾਂ ਨੇ ਉਹ ਗੱਠੇ ਨੂਣ ਲਾ ਨਾ, ਸੋਰੀ ਜੀ, ਕਰੇਲੇ ਨੂਣ ਲਾ ਕੇ ਰੱਖ ਤੇ ਅਤੇ ਹੁਣ ਆਪਾਂ ਗੱਠੇ ਆ ਜਿਹੜੇ ਇਹ ਚੀਰਾਂਗੇ ਅਤੇ ਆਪਾਂ ਨੇ ਜਿੰਨਾ ਕੁ ਮਤਲਬ ਕਿ ਹੈ ਨਾ ਕਰੇਲਿਆਂ ਦੇ ਅੰਦਾਜ਼ਾ ਲਾ ਕੇ ਗੱਠੇ ਲੈ ਲਏ ਜੀ ਅਤੇ ਬਾਕੀ ਆਪਾਂ ਗੱਠੇ ਵੱਧ ਲੈਣੇ ਨੇ ਹੈ ਨਾ ਮਸਾਲੇ ਨਾਲੋਂ, ਕਿਉਂਕਿ ਆਪਾਂ ਨੇ ਮਸਾਲਾ ਵੀ ਨਾਲ ਬਣਾਉਣਾ ਅਤੇ ਮਸਾਲਾ ਮਤਲਬ ਕਿ ਇਕੱਲੇ ਕਰੇਲੇ ਨੇ ਜਿਹੜੇ ਉਹ ਨਹੀਂ ਸੋਹਣੇ ਲੱਗਦੇ, ਨਾਲ ਮਸਾਲਾ ਵੀ ਜ਼ਰੂਰੀ ਹੈ ਜੀ। ਅਤੇ ਇਹ ਦੇਖੋ, ਮੈਨੇ ਕੱਢ ਲਏ ਨੇ, ਗ੍ਰੈਂਡ ਕਰ ਲਏ ਨੇ ਗੱਠੇ ਆ ਜਿਹੜੇ। ਅਤੇ ਹੁਣ ਆਪਾਂ ਇਹਨੂੰ ਦੇਖੋ, ਕਰੇਲਿਆਂ ਦਾ ਜਿਹੜਾ ਪਾਣੀ ਛੱਡ ਦਿਆ ਇਹਨਾਂ ਨੇ। ਹੁਣ ਆਪਾਂ ਇਹਨਾਂ ਨੂੰ ਇਕੱਲੇ ਇਕੱਲੇ ਕਰੇਲਿਆਂ ਨੂੰ ਚੰਗੀ ਤਰ੍ਹਾਂ ਹੱਥ ਨਾਲ ਨਿਚੋੜ ਦਾਂਗੇ ਜੀ। ਇੱਕ ਇੱਕ ਕਰੇਲੇ ਨੂੰ ਚੰਗੀ ਤਰ੍ਹਾਂ ਆਪਾਂ ਨੇ ਨਿਚੋੜਨਾ, ਐਨ ਘੁੱਟ ਕੇ ਹੱਥ ਨਾਲ ਸਾਰਾ ਜਿਹੜਾ ਇਹਦੀ ਕੜੱਤਣ ਆ ਉਹ ਕੱਢ ਦੇਣੀ ਆ ਆਪਾਂ ਨੇ। ਪਾਣੀ ਪਾਣੀ ਕੌੜਾ ਪਾਣੀ ਨਿਕਲ ਜਾਂਦਾ ਇਹਨਾਂ ਨਾਲ। ਅਤੇ ਜਦੋਂ ਵੀ ਆਪਾਂ ਧੋਂਦੇ ਹਾਂ ਇਹਨਾਂ ਨੂੰ ਹੈ ਨਾ, ਤਾਂ ਆਪਾਂ ਨੇ ਕੀ ਇਹ ਫਿਰ ਕੌੜੇ ਹੋ ਜਾਂਦੇ ਨੇ ਜੀ। ਆਪਾਂ ਨੇ ਸੁਕਾ ਜ਼ਰੂਰ ਲੈਣੇ ਨੇ ਕਰੇਲੇ, ਸੁਕਾ ਕੇ ਫੇਰ ਹੀ ਆਪਾਂ ਨੇ ਘਰੂੜਨੇ ਨੇ ਅਤੇ ਨੂਣ ਲਾਉਣਾ ਹੈ ਨਾ, ਨਹੀਂ ਤਾਂ ਇਹ ਕੌੜੇ ਹੋ ਜਾਂਦੇ ਨੇ। ਅਤੇ ਹੁਣ ਤੁਹਾਨੂੰ ਮੈਂ ਮਸਾਲੇ ਵਿੱਚ ਵੀ ਦੱਸੂੰਗੀ ਵੀ ਆਪਾਂ ਕੀ ਚੀਜ਼ ਪਾਵਾਂਗੇ, ਕਿਉਂਕਿ ਆਪਣਾ ਜਿਹੜਾ ਮਸਾਲਾ ਵੀ ਬਹੁਤ ਟੇਸਟੀ ਬਣੇਗਾ ਜੀ। ਅਤੇ ਦੇਖੋ, ਆਪਾਂ ਨੇ ਸਾਰੇ ਕਰੇਲੇ, ਇੰਨਾ ਪਾਣੀ ਨਿਕਲਿਆ, ਇਹ ਸਾਰਾ ਕੌੜਾ ਪਾਣੀ ਨਿਕਲਿਆ ਇਹਦੇ ਵਿੱਚੋਂ। ਅਤੇ ਹੁਣ ਆਪਾਂ ਕਰੇਲੇ ਨੂੰ ਵਿੱਚੋਂ ਸੈਂਟਰ 'ਚੋਂ ਕੱਟ ਲਾ ਕੇ ਅਤੇ ਇਹਨਾਂ ਨੂੰ ਵਿੱਚੋਂ ਖਾਲੀ ਕਰਾਂਗੇ ਜੀ। ਜਿਹੜੇ ਤਾਂ ਬੀਜ ਮਤਲਬ ਕਿ ਹੈ ਨਾ ਪੱਕੇ ਹੋਣਗੇ, ਉਹ ਤਾਂ ਆਪਾਂ ਕੱਢ ਦਾਂਗੇ ਕਬਾੜ ਵਿੱਚ ਅਤੇ ਜਿਹੜੇ ਬੀਜ ਕੱਚੇ ਹੋਣਗੇ ਆਪਾਂ ਉਹ ਰੱਖ ਲਾਂਗੇ ਜੀ ਮਸਾਲੇ ਵਿੱਚ ਰਲਾਉਣ ਵਾਸਤੇ। ਅਤੇ ਆਪਾਂ ਨੇ ਇਸ ਤਰ੍ਹਾਂ ਹਲਕਾ ਜਿਹਾ ਟੱਕ ਲਾ ਕੇ ਅਤੇ ਆਪਾਂ ਨੇ ਇਹ ਖਾਲੀ ਕਰ ਲੈਣੇ ਨੇ। ਆਪਾਂ ਚਮਚੇ ਦੀ ਮਦਦ ਨਾਲ ਵੀ ਇਹਨੂੰ ਕੱਢ ਸਕਦੇ ਹਾਂ ਜੀ।
ਅਤੇ ਚਾਕੂ ਨਾਲ ਵੀ ਹੋ ਜਾਂਦਾ ਇਹ ਖਾਲੀ। ਦੇਖੋ, ਇਸ ਤਰ੍ਹਾਂ ਆਪਾਂ ਨੇ ਖਾਲੀ ਕਰ ਲੈਣੇ ਨੇ। ਅਤੇ ਹੁਣ ਆਪਾਂ ਇਹਦਾ ਬੀਜ ਦੇਖਾਂਗੇ ਵੀ ਬੀਜ ਪੱਕਾ, ਜੇ ਬੀਜ ਪੱਕਾ ਜੀ ਫਿਰ ਇਹ ਮਸਾਲੇ ਵਿੱਚ ਸੋਹਣਾ ਨਹੀਂ ਲੱਗਦਾ ਹੈਗਾ, ਅਤੇ ਫਿਰ ਆਪਾਂ ਇਹਨੂੰ ਹੈ ਨਾ ਕੂੜੇ ਵਿੱਚ ਕੱਢ ਦਾਂਗੇ। ਅਤੇ ਜਿਹੜੇ ਕਰੇਲਿਆਂ ਦੇ ਵਿੱਚ ਬੀਜ ਕੱਚੇ ਹੋਣਗੇ ਅਤੇ ਉਹਨਾਂ ਨੂੰ ਆਪਾਂ ਵਿੱਚ ਰਲਾਵਾਂਗੇ, ਆਪਾਂ ਮਸਾਲੇ ਵਿੱਚ ਪਾਵਾਂਗੇ ਜੀ। ਦੇਖੋ, ਇਹ ਕੱਚਾ ਬਿਲਕੁਲ ਹੈ ਨਾ ਕਰੇਲਾ, ਅਤੇ ਆਪਾਂ ਨੇ ਦੇਖ ਲਿਆ ਇਹਨੂੰ, ਅਤੇ ਹੁਣ ਆਪਾਂ ਇਹਨੂੰ ਕੱਢ ਕੇ ਰੱਖ ਲਾਂਗੇ ਜੀ। ਅਤੇ ਆਪਾਂ ਇਸੇ ਤਰੀਕੇ ਸਾਰੇ ਕਰੇਲੇ ਆ ਜਿਹੜੇ ਹੈ ਨਾ, ਇਹਨਾਂ ਨੂੰ ਖਾਲੀ ਕਰ ਲਾਂਗੇ ਵਿੱਚੋਂ ਹੈ ਨਾ। ਅਤੇ ਜੇ ਮਤਲਬ ਕਿ ਬੱਚੇ ਨਹੀਂ ਖਾਂਦੇ ਤਾਂ ਵੀ ਖਾਣਗੇ ਜੀ, ਇਹ ਕਰੇਲੇ ਇੰਨੇ ਕੁ ਵਧੀਆ ਬਣਦੇ ਨੇ, ਕਿਉਂਕਿ ਇਹ ਕੌੜੇ ਬਿਲਕੁਲ ਵੀ ਨਹੀਂ ਲੱਗਦੇ ਹੈਗੇ। ਤੁਸੀਂ ਬਣਾ ਕੇ ਦੇਖਿਓ ਇਸ ਤਰੀਕੇ। ਅਤੇ ਹੁਣ ਆਪਾਂ ਨੇ ਇਹ ਕਰੇਲਿਆਂ ਦੇ ਬੀਜ ਨੇ ਜਿਹੜੇ ਉਹ ਪਾ ਲਏ ਜੀ, ਅਤੇ ਮਿਰਚਾਂ ਪਾ ਲਈਆਂ ਹੈ ਨਾ, ਜਿੰਨੀਆਂ ਕੁ ਵੀ ਪਾਣੀਆਂ, ਲਸਣ ਪਾ ਲਿਆ ਜੀ। ਹੁਣ ਦੇਖੋ, ਜਿਹੜੀ ਚੀਜ਼ ਆ ਇਹ ਮੈਂ ਅੰਬ ਦੀ ਫਾੜੀ ਆ, ਅੰਬ ਦਾ ਅਚਾਰ ਆ, ਅਤੇ ਇਹਦੇ ਵਿੱਚੋਂ ਗੁਠਲੀ ਕੱਢ ਲਈ ਜੀ ਮੈਂਨੇ। ਅਤੇ ਗੁਠਲੀ ਕੱਢ ਕੇ ਹੈ ਨਾ ਇਹਨੂੰ ਮੈਂ ਵਿੱਚ ਪਾਵਾਂਗੀ। ਅਤੇ ਹੁਣ ਆਪਾਂ ਇਹਨੂੰ ਗ੍ਰੈਂਡ ਕਰ ਲਾਂਗੇ ਜੀ ਹੈ ਨਾ ਮਿਕਸੀ ਨਾਲ ਚੰਗੀ ਤਰ੍ਹਾਂ। ਅਤੇ ਹੁਣ ਇਹਨੂੰ ਆਪਾਂ ਕੱਢ ਲਾਂਗੇ ਕਿਸੇ ਭਾਂਡੇ 'ਚ, ਕੌਲੀ ਵਿੱਚ ਹੈ ਨਾ। ਅਤੇ ਫਿਰ ਦੱਸਦੇ ਹਾਂ ਤੁਹਾਨੂੰ ਵੀ ਕਿਵੇਂ ਹੈ ਨਾ। ਆਪਾਂ ਨੇ ਗਠੇ ਲੈਦੇ ਕੱਢੇ ਨੇ ਦੇਖੋ, ਅਤੇ ਆਪਾਂ ਨੇ ਇਹ ਮਸਾਲਾ ਲਹਿਦਾ ਕੱਢਿਆ, ਕਰੇਲਿਆਂ ਦਾ ਬੀਜ ਅਤੇ ਲਸਣ ਹੈ ਨਾ ਜੀ, ਇਹ ਇਹ ਆਪਾਂ ਨੇ ਲਹਿਦਾ ਕੱਢਣਾ, ਅਤੇ ਟਮਾਟਰ ਆ ਜਿਹੜਾ ਆਪਾਂ ਨੇ ਇਹ ਲਹਿਦਾ ਕੱਢਣਾ। ਟਮਾਟਰ ਇਹਦੇ ਵਿੱਚ ਆਪਾਂ ਜ਼ਰੂਰੀ ਵੀ ਨਹੀਂ ਹੁੰਦਾ, ਚਾਹੇ ਨਾ ਪਾਓ, ਟਮਾਟਰ ਕੋਈ ਐਡਾ ਜ਼ਰੂਰੀ ਨਹੀਂ ਹੁੰਦਾ ਜੀ ਇਹਦੇ ਵਿੱਚ ਹੈ ਨਾ। ਅਤੇ ਇਹ ਗਠੇ ਨੇ ਦੇ ਜਿਹੜੇ ਦੇਖੋ ਮੈਨੇ ਇਹ ਟੇਢੇ ਕਰਕੇ ਰੱਖਤੀ ਪਲੇਟ, ਅਤੇ ਇਹਨਾਂ ਦਾ ਪਾਣੀ ਹੈ ਜਿਹੜਾ ਇੱਕ ਪਾਸੇ ਆ ਗਿਆ ਹੈ ਨਾ, ਸਾਰਾ ਪਾਣੀ ਨਿਚੋੜ ਲਿਆ ਗਠਿਆਂ ਵਿੱਚੋਂ ਉਹਨੇ, ਕਿਉਂਕਿ ਫਿਰ ਇਹ ਮਤਲਬ ਕਿ ਵਧੀਆ ਮਸਾਲਾ ਬਣ ਜੂਗਾ, ਐਨ ਵਧੀਆ ਭੁੰਨੂਗਾ ਮਸਾਲਾ। ਅਤੇ ਆਪਾਂ ਨੇ ਹੁਣ ਤੇਲ ਪਾ ਲੈਣਾ ਥੋੜ੍ਹਾ ਜਿਹਾ ਕੁ, ਅਤੇ ਮਤਲਬ ਕਿ ਹੈ ਨਾ ਆਪਾਂ ਨੇ ਇਹਦੇ ਵਿੱਚ ਕਰੇਲੇ ਆ ਜਿਹੜੇ ਉਹ ਫਰਾਈ ਕਰਾਂਗੇ, ਕਿ ਬਹੁਤਾ ਜ਼ਿਆਦਾ ਤੇਲ ਨਹੀਂ ਆਪਾਂ ਨੇ ਪਾਉਣਾ ਹੈਗਾ। ਅਤੇ ਦੇਖੋ ਹੈ ਨਾ, ਇਹ ਮੈਨੇ ਪਹਿਲਾਂ ਬਿਨਾਂ ਭਰੇ, ਅਤੇ ਇਹਨਾਂ ਨੂੰ ਮੈਂ ਮਤਲਬ ਕਿ ਐਨ ਚੰਗੀ ਤਰ੍ਹਾਂ ਨਹੀਂ ਕਰਦੀ ਜੀ ਫਰਾਈ, ਇਹਨਾਂ ਨੂੰ ਮੈਂ ਥੋੜ੍ਹੇ ਜਿਹੇ ਕੱਚੇ ਰੱਖ ਲਾਂਗੀ। ਆਹ ਦੇਖੋ ਜੀ ਹੈ ਨਾ, ਥੋੜ੍ਹੇ ਜਿਹੇ ਇਹਨਾਂ ਨੂੰ ਮੈਂ ਕੱਚੇ ਰੱਖਣਾ, ਇਹਨੂੰ ਮੈਂ ਬਾਅਦ 'ਚ ਕਰਾਂਗੀ ਮਸਾਲਾ ਪਾ ਕੇ। ਤਾਂ ਫਿਰ ਹੈ ਨਾ ਜੇ ਆਪਾਂ ਇਸੇ ਤਰੀਕੇ ਸਾਰੇ ਹੀ ਪਹਿਲਾਂ ਹੀ ਭੁੰਨ ਲੈਂਦੇ ਹਾਂ ਤਾਂ ਇਹ ਮਤਲਬ ਕਿ ਜਿਹੜੇ ਫੋਕਲ ਨੇ ਇਹਨਾਂ ਦੇ ਇਹ ਕੈੜੇ ਕੈੜੇ ਜਿਹੇ ਹੋ ਜਾਂਦੇ ਨੇ, ਅਤੇ ਮਤਲਬ ਇੰਨੇ ਵਧੀਆ ਨਹੀਂ ਲੱਗਦੇ ਹੈਗੇ। ਅਤੇ ਆਪਾਂ ਨੇ ਦੇਖੋ ਇਹ ਥੋੜ੍ਹੇ ਥੋੜ੍ਹੇ ਹੈ ਨਾ ਹਰੇ ਜਿਹੇ ਰੱਖ ਲਏ ਕੱਚੇ ਜਿਹੇ, ਅਤੇ ਆਪਾਂ ਇਸੇ ਤਰੀਕੇ ਕੱਢ ਲਾਂਗੇ ਸਾਰੇ ਕਰੇਲੇ।
ਅਤੇ ਸਾਰੇ ਖਾਲੀ ਕਰ ਲਾਂਗੇ ਆਪਾਂ। ਹੁਣ ਜਿਹੜੇ ਆਪਣੇ ਕੋਲ ਦੂਜੇ ਪਏ ਨੇ ਉਹ ਵੀ ਪਾ ਲਾਂਗੇ। ਅਤੇ ਮਤਲਬ ਕਿ ਕਰੇਲੇ ਨੇ ਜਿਹੜੇ ਹੈ ਨਾ, ਇਹਨਾਂ ਦੀ ਤਸੀਰ ਆ ਜਿਹੜੀ ਗਰਮ ਹੁੰਦੀ ਹੈ ਜੀ। ਪਰ ਹੈ ਨਾ ਜਦੋਂ ਬਰਸਾਤ ਬਰਸੂਤ ਬਰਸਾਤ ਪਈ ਵੀ ਹੁੰਦੀ ਆ, ਉਦੋਂ ਆਪਾਂ ਬਣਾ ਲੈਂਦੇ ਹਾਂ ਇਹਨਾਂ ਨੂੰ ਹੈ ਨਾ, ਅਤੇ ਵੈਸੇ ਵੀ ਬਣਾ ਲੈਂਦੇ ਹਾਂ ਜਦੋਂ ਵਧੀਆ ਲੱਗਦੇ ਨੇ ਹੈ ਨਾ। ਪਰ ਇਹਨਾਂ ਦੀ ਤਸੀਰ ਆ ਜਿਹੜੀ ਉਹ ਗਰਮ ਹੁੰਦੀ ਆ, ਅਤੇ ਪਰ ਹੁੰਦੇ ਗਰਮੀ 'ਚ ਨੇ ਇਹ ਹੈ ਨਾ। ਇਸ ਕਰਕੇ ਆਪਾਂ ਨੂੰ ਤਰ੍ਹਾਂ ਲੱਸੀ ਵਗੈਰਾ ਨਾਲ ਪੀਣੀ ਚਾਹੀਦੀ ਹੈ, ਦਹੀਂ ਖਾਣੀ ਚਾਹੀਦੀ ਹੈ ਜੀ ਹੈ ਨਾ। ਹੁਣ ਆਪਾਂ ਨੇ ਜੀਰਾ, ਰਾਈ ਹੈ ਨਾ ਇਹ ਲੈ ਲਈ ਜੀ, ਅਤੇ ਇਹ ਹਿੰਗ ਲੈ ਲਈ ਆਪਾਂ ਨੇ। ਦੇਖੋ, ਆਪਾਂ ਥੋੜ੍ਹੀ ਜਿਹੀ ਹਿੰਗ ਪਾਵਾਂਗੇ ਇਹਦੇ ਵਿੱਚ। ਹੁਣ ਆਪਾਂ ਮਸਾਲਾ ਭੁੰਨ ਰਹੇ ਹਾਂ ਜੀ, ਦੇਖੋ, ਅਤੇ ਜੀਰਾ ਰਾਈ ਪਾ ਲਈ ਆਪਾਂ ਨੇ, ਅਤੇ ਹੁਣ ਇਹਨੂੰ ਇਹ ਚਟਕਣ ਲੱਗ ਗਏ ਜੀ। ਹੁਣ ਇਹਦੇ ਵਿੱਚ ਆਪਾਂ ਇਹ ਮਸਾਲਾ ਭੁੰਨਾਂਗੇ। ਸਭ ਤੋਂ ਪਹਿਲਾਂ ਜਿਹੜਾ ਆਪਾਂ ਨੇ ਹਰੀਆਂ ਮਿਰਚਾਂ ਹੈ ਨਾ, ਲਸਣ ਅਤੇ ਬੀਜ ਆਪਾਂ ਨੇ ਮਿਕਸ ਕਰੇ ਤੇ ਜੀ, ਉਹ ਮਸਾਲਾ ਸਭ ਤੋਂ ਪਹਿਲਾਂ ਪਾ ਲਿਆ ਆਪਾਂ ਨੇ, ਕਿਉਂਕਿ ਜਿਹੜਾ ਲਸਣ ਆ ਉਹ ਸਭ ਤੋਂ ਪਹਿਲਾਂ ਭੁੰਨਣਾ ਚਾਹੀਦਾ, ਕਿਉਂਕਿ ਉਹਦੇ ਮਤਲਬ ਕਿ ਫਿਰ ਉਹ ਕੱਚਾ ਰਹਿ ਜਾਂਦਾ ਜੇ ਉਹਨੂੰ ਬਾਅਦ 'ਚ ਪਾਉਂਦੇ ਆਪਾਂ। ਲਸਣ ਆਪਾਂ ਨੂੰ ਜਦੋਂ ਵੀ ਤੜਕਾ ਲਾਉਣਾ ਪਹਿਲਾਂ ਹੀ ਪਾਉਣਾ ਚਾਹੀਦਾ। ਅਤੇ ਹੁਣ ਆਪਾਂ ਗੱਠੇ ਪਾ ਲਾਂਗੇ ਜੀ। ਦੇਖੋ, ਹੁਣ ਆਪਾਂ ਗੱਠਿਆਂ ਨੂੰ ਵੀ ਮਤਲਬ ਕਿ ਹੈ ਨਾ ਚੰਗੀ ਤਰ੍ਹਾਂ ਭੁੰਨ ਲਾਂਗੇ। ਹੁਣ ਮੈਂ ਆਂਚ ਘੱਟ ਕਰਕੇ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਕੇ ਰੱਖ ਦਾਂਗੇ ਜੀ, ਤਾਂ ਕਿ ਹੈ ਨਾ ਇਹ ਆਪਣਾ ਮਸਾਲਾ ਜਿਹੜਾ, ਕਿਉਂਕਿ ਇਹਨੂੰ ਭੁੰਨਣ ਨੂੰ ਟਾਈਮ ਲੱਗੇਗਾ ਜੀ ਭੁੰਨਣ ਨੂੰ, ਕਿਉਂ ਕਿਉਂਕਿ ਹੈ ਨਾ ਆਪਾਂ ਤੇਜ਼ ਆਂਚ ਵਿੱਚ ਵੀ ਨਹੀਂ ਇਸਨੂੰ ਭੁੰਨ ਸਕਦੇ, ਤਾਂ ਇਹਨੇ ਥੱਲੇ ਲੱਗ ਜਾਣਾ। ਇਸ ਕਰਕੇ ਇਹਨੂੰ ਘੱਟ ਆਂਚ ਵਿੱਚ ਭੁੰਨਣਾ ਪਵੇਗਾ। ਦੇਖੋ, ਇਹ ਇੰਨਾ ਕੁ ਭੁੰਨ ਗਿਆ ਹੁਣ ਹੈ ਨਾ। ਆਪਾਂ ਨੇ ਟਮਾਟਰ ਪਾ ਤੇ ਇਹਦੇ ਵਿੱਚ, ਜਿਹੜੇ ਟਮਾਟਰ ਕੱਢੇ ਤੇ ਜੀ। ਅਤੇ ਹੁਣ ਆਪਾਂ ਫੇਰ ਭੁੰਨਾਂਗੇ ਇਹਨੂੰ ਦੁਬਾਰੋਂ, ਕਿ ਮਤਲਬ ਧਰ ਦਾਂਗੇ ਆਂਚ ਕਰਕੇ ਹੈ ਨਾ, ਘੱਟ ਆਂਚ ਕਰਕੇ ਫਿਰ ਢੱਕ ਕੇ ਧਰ ਦਾਂਗੇ ਇਹਨੂੰ, ਅਤੇ ਆਪਾਂ ਹੋਰ ਭੁੰਨਾਂਗੇ ਇਸਨੂੰ। ਅਤੇ ਹੁਣ ਆਪਾਂ ਨੇ ਇਹ ਦੇਖੋ ਕਿੰਨਾ ਕੁ ਭੁੰਨ ਗਿਆ ਆਪਣਾ, ਅਤੇ ਮਤਲਬ ਕਿ ਹੈ ਨਾ ਠੀਕ ਲੱਗ ਰਿਹਾ ਹੈ, ਕਿਉਂਕਿ ਆਪਾਂ ਨੇ ਕਰੇਲੇ ਪਾ ਕੇ ਫਿਰ ਵੀ ਭੁੰਨਣਾ ਜੀ। ਦੇਖੋ, ਹੁਣ ਆਪਾਂ ਪਾਵਾਂਗੇ ਇਸ ਦੇ ਵਿੱਚ ਮਸਾਲਾ, ਅਤੇ ਬਹੁਤੇ ਜ਼ਿਆਦਾ ਮਸਾਲੇ ਇਹਦੇ ਵਿੱਚ ਪੈਂਦੇ ਨਹੀਂ ਹੈਗੇ ਜੀ ਹੈ ਨਾ, ਕਿਉਂਕਿ ਇਹ ਪਹਿਲਾਂ ਹੀ ਗਰਮ ਹੁੰਦੇ ਨੇ ਜੀ। ਆਪਾਂ ਨੇ ਪਹਿਲਾਂ ਕਾਲਾ ਨਮਕ, ਹਲਦੀ, ਉਹ ਆਪਾਂ ਨੇ ਆਪਣੇ ਟੇਸਟ ਦੇ ਅਨੁਸਾਰ ਪਾਉਣਾ ਹੈ ਨਾ, ਜਿਵੇਂ ਵੀ ਆਪਣਾ ਆਪਾਂ ਖਾਂਦੇ ਹਾਂ ਜੀ। ਅਤੇ ਆਪਾਂ ਨੇ ਗਰਮ ਮਸਾਲਾ ਪਾ ਲਿਆ ਥੋੜ੍ਹਾ ਜਿਹਾ ਕੁ, ਅਤੇ ਲਾਲ ਮਿਰਚ ਪਾ ਲਈ, ਹਰੀਆਂ ਪਾਈ ਵੀਆਂ ਨੇ ਕੁਛ ਆਪਣੀਆਂ, ਅਤੇ ਹੋਰ ਆਪਾਂ ਨੇ ਇਹਦੇ ਵਿੱਚ ਮਤਲਬ ਕਿ ਜ਼ਿਆਦਾ ਕੁਛ ਨਹੀਂ ਪਾਉਣਾ ਹੈਗਾ। ਅਤੇ ਹੁਣ ਆਪਾਂ ਇਹਨੂੰ ਮਿਲਾ ਕੇ ਫਿਰ ਥੋੜ੍ਹੀ ਜਿਹੀ ਆਂਚ ਲਵਾ ਲਾਂਗੇ, ਤਾਂ ਕਿ ਆਪਣਾ ਜਿਹੜਾ ਮਸਾਲਾ ਵਧੀਆ ਬਣ ਜਾਵੇ। ਅਤੇ ਹੁਣ ਆਪਾਂ ਨੇ ਚਿੱਟਾ ਨਮਕ ਪਾਇਆ ਜੀ। ਇਹ ਆਪਾਂ ਨੇ ਆਪਣੇ ਸਵਾਦ ਅਨੁਸਾਰ ਪਾਉਣਾ, ਜਿੰਨਾ ਕੁ ਵੀ ਆਪਾਂ ਪਾਉਂਦੇ ਹਾਂ ਹੈ ਨਾ।
ਅਤੇ ਦੇਖੋ ਆਪਣਾ ਮਸਾਲਾ ਜਿਹੜਾ ਉਹ ਭੁੰਨਿਆ ਗਿਆ ਜੀ, ਹੈ ਨਾ। ਅਤੇ ਹੁਣ ਆਪਾਂ ਇਸਨੂੰ ਭਰਾਂਗੇ ਜੀ, ਦੇਖੋ ਕਰੇਲਿਆਂ ਵਿੱਚ। ਅਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਜੀ, ਹੈ ਨਾ। ਅਤੇ ਵਧੀਆ ਲੱਗਦੀ ਆ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਤੇ ਦੇਖੋ ਜਿਹੜੇ ਆਪਣੇ ਕਰੇਲੇ ਨੇ ਇਹ, ਹੈ ਨਾ, ਹੁਣ ਆਪਾਂ ਇਹਨਾਂ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਭਰ ਦਾਂਗੇ ਚਮਚੇ ਨਾਲ। ਆਪਾਂ ਨੇ ਇਹ ਕਿ ਥੱਲੇ ਐਨ ਚਮਚੇ ਨਾਲ ਥੱਲੇ ਸੈੱਟ ਕਰਨਾ ਇਹ ਮਿਸ਼ਰਣ ਆ ਜਿਹੜਾ, ਹੈ ਨਾ। ਅਤੇ ਆਪਾਂ ਨੇ ਦੱਬ ਕੇ ਦੇਖ ਲੈਣਾ ਇਹ ਵੀ ਉੱਪਰ ਨਾ ਨਿਕਲੇ, ਆਪਣਾ ਵਿੱਚ ਵਿੱਚ ਰਹੇ, ਹੈ ਨਾ। ਅਤੇ ਆਪਾਂ ਨੇ ਸਾਰੇ ਕਰੇਲੇ ਆ ਜਿਹੜੇ ਇਸੇ ਤਰ੍ਹਾਂ ਭਰ ਲੈਣੇ ਨੇ ਜੀ। ਅਤੇ ਦੇਖੋ ਸਾਰੇ ਕਰੇਲੇ ਭਰ ਲਏ ਮੰਨੇ ਅਤੇ ਮੇਰਾ ਬਾਕੀ ਉਹ ਮਸਾਲਾ ਜਿਹੜਾ ਉਹ ਬਚ ਗਿਆ। ਅਤੇ ਹੁਣ ਮੈਂ ਇਹਨਾਂ ਦੇ ਧਾਗੇ ਲਾ ਲਪੇਟਾਂਗੀ ਜੀ, ਦੇਖੋ। ਅਤੇ ਆਪਾਂ ਹੈ ਨਾ ਸ਼ੁਰੂ ਵਿੱਚ ਇਸ ਕਰਕੇ ਨਹੀਂ ਧਾਗੇ ਲਪੇਟੇ ਹੈਗੇ ਕਿਉਂਕਿ ਫਿਰ ਆਪਾਂ ਨੂੰ ਜ਼ਿਆਦਾ ਦੇਰ ਆਂਚ ਲਵਾਉਣੀ ਪੈਂਦੀ ਆ, ਹੈ ਨਾ, ਕਿਉਂਕਿ ਇਹਦਾ ਜਿਹੜਾ ਬਕਲ ਹੁੰਦਾ ਉਹ ਮੋਟਾ ਹੁੰਦਾ। ਅਤੇ ਆਪਾਂ ਨੇ ਅੱਧਾ ਪਹਿਲਾਂ ਹੈ ਨਾ ਫਰਾਈ ਕਰ ਲਏ ਜੀ, ਅੱਧੇ ਹੁਣ ਹੋ ਜਾਣਗੇ। ਅਤੇ ਉਹ ਫਿਰ ਮਸਾਲਾ ਜਿਹੜਾ ਆਪਣਾ ਬਾਹਰ ਨਿਕਲੀ ਜਾਂਦਾ, ਉਹ ਵਿੱਚ ਤੋਂ ਖਾਲੀ ਹੋ ਜਾਂਦੇ ਨੇ ਜੀ। ਦੇਖੋ ਆਪਾਂ ਨੇ ਇਸ ਤਰੀਕੇ ਹਲਕਾ ਜਿਹਾ ਧਾਗਾ ਖਿੱਚ ਕੇ ਅਤੇ ਕੈਂਚੀ ਨਾਲ ਕੱਟ ਦੇਣਾ, ਉਹ ਮਤਲਬ ਕਿ ਵਿੱਚ ਗੜ ਜਾਂਦਾ ਆਪਦੇ ਆਪ। ਅਤੇ ਆਪਾਂ ਨੇ ਕੋਈ ਗੱਠ ਵਗੈਰਾ ਨਹੀਂ ਦੇਣੀ ਹੈਗੀ, ਬਸ ਉਹ ਆਪਾਂ ਨੇ ਥੋੜ੍ਹਾ ਜਿਹਾ ਛੱਡ ਕੇ ਕੈਂਚੀ ਨਾਲ ਕੱਟ ਦੇਣਾ ਅਤੇ ਆਪਾਂ ਨੇ ਫਿਰ ਉੱਥੋਂ ਹੀ ਉਹੀ ਧਾਗਾ ਫੜ ਕੇ ਬਾਹਰ ਮਤਲਬ ਕੱਢ ਦਾਂਗੇ ਆਪਾਂ। ਅਤੇ ਹੁਣ ਆਪਣੇ ਇਹ ਕਿਉਂਕਿ ਆਪਾਂ ਨੇ ਤੇਲ ਥੋੜ੍ਹਾ ਪਾਇਆ ਹੋਇਆ ਅਤੇ ਆਪਾਂ ਇਸੇ ਤਰੀਕੇ ਅੱਧੇ ਅੱਧੇ ਕਰਕੇ ਇਹਨਾਂ ਨੂੰ ਬਣਾ ਲਾਂਗੇ ਜੀ ਪਹਿਲਾਂ ਵਾਂਗੂ। ਅਤੇ ਹੁਣ ਆਪਾਂ ਦੇਖੋ ਧਰਤੇ, ਹੈ ਨਾ, ਅਤੇ ਆਂਚ ਵੀ ਆਪਾਂ ਨੇ ਮੀਡੀਅਮ ਰੱਖੀ ਹੋਈ ਆ, ਜ਼ਿਆਦਾ ਨਹੀਂ ਰੱਖੀ ਹੋਈ। ਦੇਖੋ ਹੁਣ ਆਪਣੇ ਇਹ ਕਰੇਲੇ ਨੇ ਜਿਹੜੇ, ਹੈ ਨਾ, ਇਹ ਬਣ ਗਏ, ਮਤਲਬ ਕਿ ਐਨ ਤਿਆਰ ਹੋ ਗਏ ਨੇ ਜੀ। ਦੇਖੋ ਆਪਣਾ ਮਸਾਲਾ ਜਿਹੜਾ ਉਹ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਭੁੰਨ ਗਿਆ, ਹੈ ਨਾ, ਕਿਉਂਕਿ ਆਪਾਂ ਨੇ ਪਹਿਲਾਂ ਵੀ ਭੁੰਨਿਆ ਅਤੇ ਇਸੇ ਤਰੀਕੇ ਆਪਾਂ ਨੇ ਪਹਿਲਾਂ ਵੀ ਕਰੇਲੇ ਵੀ, ਹੈ ਨਾ, ਫਰਾਈ ਕਰੇ ਤੇ ਅਤੇ ਆਪਣੀਆਂ ਦੋਨੇ ਚੀਜ਼ਾਂ। ਅਤੇ ਇਸ ਤਰੀਕੇ ਤੁਸੀਂ ਵੀ ਬਣਾ ਕੇ ਦੇਖਿਓ ਜੀ, ਇਹ ਬਹੁਤ ਵਧੀਆ ਕਰੇਲੇ ਬਣਦੇ ਨੇ ਅਤੇ ਖਾਣ ਨੂੰ ਵੀ ਬਹੁਤ ਟੇਸਟੀ ਲੱਗਦੇ ਨੇ ਜੀ, ਬਹੁਤ ਸਵਾਦ ਲੱਗਦੇ ਨੇ ਇਹ ਖਾਣੇ ਨੂੰ ਕਰੇਲੇ। ਅਤੇ ਕੋਈ ਟਾਈਮ ਵੀ ਜ਼ਿਆਦਾ ਨਹੀਂ ਲੱਗਦਾ ਹੈਗਾ, ਹੈ ਨਾ, ਕਿਉਂਕਿ ਹੈ ਨਾ ਅੱਗੇ ਤਾਂ ਕੁੰਡੇ ਸੋਟੇ ਵਿੱਚ ਆਪਾਂ ਨੂੰ ਮਸਾਲਾ ਕੁੱਟਣਾ ਹੁੰਦਾ ਤਾ, ਅਤੇ ਇਸ ਕਰਕੇ ਹੈ ਨਾ ਇਹ ਮਸ਼ੀਨਾਂ ਨੇ ਅੱਧਾ ਕੰਮ ਆਪਣਾ ਘੱਟ ਕਰ ਦਿਆ ਜੀ। ਦੇਖੋ ਅਤੇ ਆਪਣੇ ਸਾਰੇ ਕਰੇਲੇ ਬਣ ਗਏ ਜੀ, ਆਪਾਂ ਇਹਨਾਂ ਦੇ ਧਾਗੇ ਉਤਾਰ ਦੇਣੇ ਨੇ।
ਕਿਉਂਕਿ ਜਿਹੜਾ ਧਾਗਾ ਆਪਾਂ ਨੇ ਨੀਚੇ ਕੱਢ ਕੇ ਅਤੇ ਥੋੜ੍ਹਾ ਜਿਹਾ ਬਾਹਰ ਕੱਢ ਕੇ ਛੱਡਿਆ ਹੋਇਆ ਤਾਂ ਅਤੇ ਉੱਥੇ 'ਤੇ ਫੜ ਕੇ ਆਪਾਂ ਨੇ ਖਿੱਚ ਦੇਣੇ ਨੇ ਧਾਗੇ। ਅਤੇ ਹੁਣ ਜਿਹੜਾ ਮਸਾਲਾ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਆਪਾਂ ਨੇ ਕਿਵੇਂ ਭੁੰਨਣਾ ਜੀ। ਇਹ ਮਸਾਲਾ ਆਪਾਂ ਜਦੋਂ ਇਸ ਤਰੀਕੇ ਨਹੀਂ ਇਹ ਖਾਣਾ ਹੈਗਾ, ਆਪਾਂ ਹੁਣ ਇਹਨੂੰ ਵੀ ਭੁੰਨਾਂਗੇ। ਇਹ ਭੁੰਨਿਆ ਹੋਇਆ ਮਸਾਲਾ ਇੰਨਾ ਵਧੀਆ ਲੱਗਦਾ ਨਾ ਕਿ ਬੱਚੇ ਵਾਰ-ਵਾਰ ਮੰਗਦੇ ਨੇ, ਹੈ ਨਾ। ਅਤੇ ਇਹਨੂੰ ਆਪਾਂ ਨੇ ਥੋੜ੍ਹਾ ਜਿਹਾ ਮਸਾਲਾ ਨਾਲ ਲੈਣਾ ਅਤੇ ਕਰੇਲਾ ਲੈਣਾ, ਹੈ ਨਾ, ਕਿ ਇਕੱਲਾ ਕਰੇਲਾ ਵੀ ਨਹੀਂ ਸੋਹਣਾ ਲੱਗਦਾ ਹੈਗਾ, ਮਸਾਲਾ ਨਾਲ ਜ਼ਰੂਰ ਚਾਹੀਦਾ ਜੀ। ਦੇਖੋ ਹੁਣ ਇਹ ਮੈਂ ਪਹਿਲਾਂ ਗੱਠੇ ਕੱਢ ਲਏ ਮਿਕਸਰ 'ਚ ਨੂੰ, ਮੋਟੇ ਮੋਟੇ ਜਿਹੇ ਕੱਢ ਲਏ, ਇਹ ਜ਼ਿਆਦਾ ਬਰੀਕ ਨਹੀਂ ਕਰੇ ਹੈਗੇ। ਦੇਖੋ ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਤੜਕੇ ਵਾਸਤੇ ਚੀਰਦੇ ਹੁੰਦੇ ਹਾਂ। ਅਤੇ ਆਪਾਂ ਪਹਿਲਾਂ ਇਹਨਾਂ ਨੂੰ ਉਹ ਕਰ ਲਾਂਗੇ ਥੋੜ੍ਹੇ ਜਿਹੇ, ਹੈ ਨਾ, ਲਾਲੀ ਜਿਹੀ ਆ ਜਾਏਗੀ ਜਦ ਇਹਨਾਂ ਪਰ। ਦੇਖੋ ਇਸ ਤਰ੍ਹਾਂ ਬਣ ਗਏ ਇਹ। ਅਤੇ ਹੁਣ ਇਹ ਵਿੱਚ ਮੈਂ ਮਸਾਲਾ ਪਾਵਾਂਗੀ ਅਤੇ ਤੇਲ ਆ ਜਿਹੜਾ ਆਪਾਂ ਨੇ ਉਹ ਜ਼ਿਆਦਾ ਰੱਖਣਾ ਤਾਂ ਕਿ ਇਹ ਆਪਣਾ ਚੰਗੀ ਤਰ੍ਹਾਂ ਭੁੰਨ ਜਾਵੇ ਇਹ ਮਸਾਲਾ, ਹੈ ਨਾ। ਅਤੇ ਆਪਾਂ ਬਾਅਦ 'ਚ ਉਹਨੂੰ ਜਿਹੜਾ ਤੇਲ ਆ ਉਹਨੂੰ ਆਪਾਂ ਕੱਢ ਦਿੰਦੇ ਹਾਂ ਜੀ। ਅਤੇ ਫਿਰ ਇਹ ਜਿਹੜਾ ਮਸਾਲਾ ਇਹ ਬਹੁਤ ਵਧੀਆ ਬਣਦਾ ਜੀ। ਅਤੇ ਆਪਾਂ ਇਸ ਨੂੰ ਇਸੇ ਤਰੀਕੇ ਹੁਣ ਘੱਟ ਆਂਚ ਕਰੀ ਹੋਈ ਆ ਆਪਾਂ ਨੇ, ਅਤੇ ਆਪਾਂ ਇਸ ਨੂੰ ਪਕਾਵਾਂਗੇ ਜੀ ਥੋੜ੍ਹੀ ਦੇਰ, ਹੈ ਨਾ। ਤੁਸੀਂ ਦੇਖਿਓ ਇਹ ਕਿੰਨੀ ਵਧੀਆ, ਮਤਲਬ ਕਿ ਇਹਦਾ ਰੰਗ ਬਹੁਤ ਸੋਹਣਾ ਹੋ ਜਾਊਗਾ ਜਦੋਂ ਆਪਾਂ ਇਹਨੂੰ ਪਕਾਵਾਂਗੇ। ਆਹ ਦੇਖੋ ਜੀ, ਹੈ ਨਾ, ਆਪਣਾ ਮਸਾਲਾ ਜਿਹੜਾ ਦੇਖੋ ਕਿੰਨਾ ਵਧੀਆ ਹੋ ਗਿਆ ਇਹ ਤਿਆਰ, ਹੈ ਨਾ। ਅਤੇ ਆਪਾਂ ਹੁਣ ਇਹਨੂੰ ਕੀ ਮਤਲਬ ਤੜਕਣੇ ਨੂੰ ਟੇਢਾ ਕਰਕੇ ਰੱਖ ਦਾਂਗੇ ਅਤੇ ਸਾਰਾ ਤੇਲ ਆ ਜਿਹੜਾ ਆਪਣਾ ਨੀਚੇ ਆ ਜਾਊਗਾ ਅਤੇ ਮਸਾਲਾ ਆਪਾਂ ਕੱਢ ਲਾਂਗੇ। ਅਤੇ ਜਿਹੜੇ ਕਰੇਲੇ ਨੇ ਜੀ ਆਪਣੇ ਬਣ ਗਏ ਜੇ, ਹੈ ਨਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਅਤੇ ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ, ਹੈ ਨਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।